ਮੈਂ ਗੁਰਦੇਵ ਸਿੰਘ ਸ਼ਾਹਵਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਮੋਗਾ ਜੀ। ਅੱਜ ਸਾਡਾ ਜੋ ਸ਼ੰਭੂ ਤੇ 13 10 ਮਹੀਨਿਆਂ ਤੋਂ ਉੱਪਰ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਦੇਸ਼ ਵਿਆਪੀ ਅੰਦੋਲਨ ਚੱਲ ਰਿਹਾ ਵਾ, ਜਿਹੜਾ ਕਿ ਮੋਦੀ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸਾਡੀਆਂ, ਜਿਵੇਂ ਕਿ MSP ਦਾ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨਾ, ਜਿਵੇਂ ਕਿ ਇਹ ਅੰਬਾਨੀਆਂ ਅਡਾਨੀਆਂ ਦਾ, ਕਾਰਪੋਰੇਟ ਘਰਾਣਿਆਂ ਦਾ ਉਹਨਾਂ ਨੇ ਕਰਜ਼ਾ 15 ਲੱਖ ਕਰੋੜ ਰੁਪਈਆ ਪਿਛਲੇ 9 ਸਾਲਾਂ ਦੇ ਵਿੱਚ ਉਹਨਾਂ ਨੇ ਮਾਫ ਕੀਤਾ ਵਾ। ਉਸੇ ਤਰਜ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਮਜ਼ਦੂਰਾਂ ਨੂੰ ਜਿਹੜੀ 100 ਦਿਨ ਦੀ ਨਰੇਗਾ ਵਾ ਸਕੀਮ, ਉਹਨੂੰ 200 ਦਿਨ ਪੂਰਾ ਕੀਤਾ ਜਾਵੇ, ਉਹਦਾ 700 ਰੁਪਈਆ ਉਹਦੀ ਦਿਹਾੜੀ ਕੀਤੀ ਜਾਵੇ, ਉਹ ਲਖੀਮਪੁਰ ਖੀਰੀ ਦੇ ਦੋਸ਼ੀ ਆ ਜਿਹੜੇ, ਉਹਨਾਂ ਨੂੰ ਸਜ਼ਾਵਾਂ ਦੇ ਕੇ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਇਹ ਸਾਡੀਆਂ 12 ਮੰਗਾਂ ਵਾ ਜਿਹੜੀਆਂ 10 ਮਹੀਨਿਆਂ ਦੇ ਉੱਤੇ ਜੋ ਬਾਰਡਰਾਂ ਤੇ ਸਾਡਾ ਅੰਦੋਲਨ ਚੱਲ ਰਿਹਾ ਵਾ, ਉਸ ਅੰਦੋਲਨ ਨੂੰ ਤੇਜ਼ ਕਰਨ ਵਾਸਤੇ ਅੱਜ 18 ਦਸੰਬਰ ਨੂੰ ਸਾਡਾ ਪੂਰੇ ਪੰਜਾਬ ਦੇ ਵਿੱਚ 3 ਘੰਟਿਆਂ ਦਾ 12 ਵਜੇ ਤੋਂ ਲੈ ਕੇ 3 ਵਜੇ ਤੱਕ ਇੱਥੇ ਰੇਲਾਂ ਦਾ ਚੱਕਾ ਜਾਮ ਕਰਨ ਵਾਸਤੇ ਅਸੀਂ ਬੈਠੇ ਹੋਏ ਹਾਂ ਜੀ।
ਹਰਿਆਣਾ ਸਰਕਾਰ ਦਾ ਇੱਕ ਬਿਆਨ ਆਇਆ ਕਿ ਉਹ ਕਿਸਾਨਾਂ ਨੂੰ MSP ਪੂਰੀ ਦੇ ਰਹੀ ਹੈਗੀ ਹੈ।
ਹਾਂ, ਹਰਿਆਣਾ ਸਰਕਾਰ ਜੋ BJP ਦੀ ਸਰਕਾਰ ਆ, ਸਿਰਫ TV ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਤੇ ਸਿਰਫ ਬਿਆਨਾਂ ਰਾਹੀਂ ਉਹ ਸੀਮਤ ਆ। ਹੋਰ ਕਿਸਾਨਾਂ ਨੂੰ MSP ਕਣਕ ਝੋਨੇ ਤੋਂ ਬਿਨਾਂ ਕੋਈ ਨਹੀਂ ਮਿਲ ਰਹੀ। ਝੋਨਾ ਵਾ ਜਿਹੜਾ, ਉਹ ਵੀ ਐਰਕੀ ਇਹਨੇ ਸਰਕਾਰਾਂ ਨੇ ਰੋਲਿਆ ਹੋਇਆ ਵਾ। ਕਿਸਾਨਾਂ ਨੂੰ ਜਿਹੜੀ ਆ ਉਹ ਖੇਤੀ ਖੇਤਰ ਦੇ ਵਿੱਚੋਂ ਬਾਹਰ ਕਰ ਰਹੇ ਆ ਔਰ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ, ਉਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਲਿਜਾਣ ਵਾਸਤੇ ਇਹ ਨੀਤੀਆਂ ਘੜ ਰਹੇ ਆ, ਜਿਹੜੀਆਂ ਕਿ ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ ਮਨਜ਼ੂਰ ਨਹੀਂ ਹੈਗੀਆਂ। ਇਸ ਕਰਕੇ 10 ਮਹੀਨਿਆਂ ਤੋਂ ਉੱਪਰ ਜਿਹੜਾ ਦੇਸ਼ ਵਿਆਪੀ ਅੰਦੋਲਨ ਆ, ਉਹ ਚੱਲ ਰਿਹਾ ਵਾ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਇਹ ਅੰਦੋਲਨ ਸਾਡਾ ਚੱਲਦਾ ਰਹੂਗਾ। ਮੰਗਾਂ ਮਨਾਉਣ ਤੱਕ ਆਪਦੀ ਅਸੀਂ ਜਾਨ ਦੀ ਬਾਜੀ ਵੀ ਲਾਉਣ ਨੂੰ ਤਿਆਰ ਹੋਏ ਬੈਠੇ ਜੀ।
ਡੱਲੇਵਾਲਾ ਸਾਹਿਬ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੀ ਤਬੀਅਤ ਦਿਨ ਬ ਦਿਨ ਵਿਗੜ ਰਹੀ ਹੈਗੀ ਹੈ ਔਰ ਡਾਕਟਰਾਂ ਵੱਲੋਂ ਵੀ ਕਿਹਾ ਜਾ ਰਿਹਾ ਹੈਗਾ ਕਿ ਕਿਸੇ ਟਾਈਮ ਵੀ ਉਹਨਾਂ ਨੂੰ ਸਾਇਲੈਂਟ ਅਟੈਕ ਆ ਸਕਦਾ ਹੈਗਾ।
ਹਾਂ ਜੀ, ਡੱਲੇਵਾਲ ਸਾਹਿਬ ਨੇ ਜੋ ਅੱਜ ਉਹਦਾ ਮਰਨ ਵਰਤ 23ਵੀਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਵਾ, ਜਿਹੜੀ ਉਹਨਾਂ ਦੀ ਸਿਹਤ ਆ ਉਹ ਬਿਲਕੁਲ ਕਮਜ਼ੋਰ ਹੋ ਚੁੱਕੀ ਆ। ਬਾਕੀ ਇਹ ਜ਼ਾਲਮ ਸਰਕਾਰ ਆ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਆ, ਉਹਦੀ ਅਜੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜਿਹੜਾ ਇਹ ਕਿਸਾਨ ਆ, ਮਜ਼ਦੂਰ ਆ, ਉਹ ਮਰ ਰਿਹਾ ਵਾ। ਜਿਹੜਾ ਇਹ ਬੀਜੇਪੀ ਸਰਕਾਰ ਆ, ਇਹ ਕਾਰਪੋਰੇਟ ਘਰਾਣਿਆਂ ਦੀਆਂ ਕਠਪੁਤਲੀਆਂ ਬਣ ਕੇ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਰਿਹਾ ਵਾ। ਬਾਕੀ ਉਹ ਦਿਨ ਦੂਰ ਨਹੀਂ ਗੇ ਜਿੱਦਣ ਕਿਸਾਨਾਂ ਤੇ ਮਜ਼ਦੂਰਾਂ ਦਾ ਰਾਜ ਹੋਊਗਾ, ਲੋਕਾਂ ਦਾ ਰਾਜ ਹੋਊਗਾ, ਭਾਈ ਲਾਲੋਆਂ ਦਾ ਰਾਜ ਹੋਊਗਾ। ਇਹਨਾਂ ਮਲਕ ਭਾਗੋਆਂ ਨੂੰ ਦੇਸ਼ ਦੇ ਵਿੱਚੋਂ ਭਜਾਵਾਂਗੇ ਜੀ।
ਸਿੰਘ ਜੀ।
ਹਰਬੰਸ ਸਿੰਘ ਜੀ, ਦਿਓ ਜਾਣਕਾਰੀ, ਜਿਹੜਾ ਅੱਜ ਫਿਰ ਰੇਲਾਂ ਰੋਕੀਆਂ, ਕਿਹੜੀ ਕਿਹੜੀ ਯੂਨੀਅਨ ਵੱਲੋਂ?
ਇਹ ਯੂਨੀਅਨ ਇਹ ਦੋਨਾਂ ਫੋਰਮਾਂ ਵੱਲੋਂ ਆ ਜੀ। ਜਿਹੜਾ ਮੋਰਚਾ ਹੈ ਨਾ ਗੈਰ ਰਾਜਨੀਤਿਕ, ਉਹਦੀਆਂ ਦੋਨਾਂ ਫੋਰਮਾਂ ਵੱਲੋਂ ਅੱਜ ਰੇਲ ਰੋਕੋ ਪ੍ਰੋਗਰਾਮ ਦਿੱਤਾ ਗਿਆ। ਇਹ ਪ੍ਰੋਗਰਾਮ ਸਾਡਾ ਹੈ ਪੂਰੇ ਪੰਜਾਬ 'ਚ 48 ਥਾਵਾਂ 'ਤੇ ਅੱਜ ਅਸੀਂ ਰੇਲ ਰੋਕਾਂਗੇ।
ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ, ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਰੇਂਗਦੀ ਗਈ, ਉਹਨੂੰ ਅੱਗੇ ਲੈ ਕੇ ਕੀ ਸੋਚਦੇ ਹੋ ਤੁਸੀਂ ਫਿਰ?
ਇਹ ਜੀ ਤੁਹਾਨੂੰ ਆਪ ਹੀ ਪਤਾ ਹੈ, ਮੀਡੀਆ ਵਾਲੇ ਹੈ, ਤੁਸੀਂ ਜਾਣਦੇ ਹੀ ਹੈ ਸਾਰਾ ਕੁਛ। ਲਗਾਤਾਰ ਸੰਘਰਸ਼ ਹੋ ਰਿਹਾ। ਇੱਕ ਪਾਸੇ ਮਰਜੀਵੜਿਆਂ ਦੇ ਜੱਥੇ ਤੁਰ ਰਹੇ ਹੈ, ਇੱਕ ਪਾਸੇ ਸਾਡਾ ਆਗੂ ਮਰਨ ਵਰਤ 'ਤੇ ਬੈਠਾ ਹੋਇਆ ਜੀ। ਅੱਜ 22-23 ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, 23ਵੇਂ ਦਿਨ 'ਚ ਸ਼ਾਮਲ ਹੋ ਗਏ ਅੱਜ। ਇੱਕ ਨਾ ਇੱਕ ਦਿਨ ਇਹ ਕੁਰਬਾਨੀ ਹੈ ਜਿਹੜੀ ਰੰਗ ਲਾਜ਼ਮੀ ਲਿਆਊਗੀ।
ਤੁਹਾਨੂੰ ਲੱਗਦਾ ਵੀ ਕੁਰਬਾਨੀ ਦਿੱਤੇ ਬਗੈਰ ਨਹੀਂ ਗੱਲ ਬਣਨੀ?
ਹਾਂਜੀ, ਇਹ ਤਾਂ ਪਤਾ ਹੀ ਹੈ ਆਪਾਂ ਨੂੰ, ਕੁਰਬਾਨੀ ਦਿੱਤੇ ਬਗੈਰ ਨਹੀਂ ਬਣਨੀ ਗੱਲ ਜੀ।
ਅਗਲੀ ਰਣਨੀਤੀ ਕੀ ਹੋ ਰਹੀ ਜਿਵੇਂ ਅੱਜ
ਅਗਲੀ ਰਣਨੀਤੀ ਸਾਡੀ ਸਾਰੀਆਂ ਜਥੇਬੰਦੀਆਂ ਆਪੋ ਆਪਣੀ ਜਗ੍ਹਾ 'ਤੇ ਇਕੱਠੀਆਂ ਹੋ ਰਹੀਆਂ, ਇਹ ਸਭ ਫੋਰਮ ਬਣ ਰਿਹਾ ਪੂਰਾ।
ਇੱਕ ਪਲੇਟਫਾਰਮ ਬਣੇਗਾ ਜੀ, ਤੁਹਾਨੂੰ ਲੱਗਦਾ?
ਹਾਂਜੀ, ਬਣੇਗਾ।
ਕਿਉਂਕਿ ਸੰਯੁਕਤ ਕਿਸਾਨ ਮੋਰਚਾ ਥੋੜ੍ਹਾ ਜਿਹਾ ਹੁਣ ਸਾਈਡ 'ਤੇ ਲੱਗ ਰਿਹਾ ਹੈਗਾ ਤੁਹਾਨੂੰ।
ਨਹੀਂ ਜੀ, ਸੰਯੁਕਤ ਕਿਸਾਨ ਮੋਰਚਾ ਜਿੰਨਾ ਚਿਰ ਸਾਈਡ 'ਤੇ ਸੀ ਓਨਾ ਚਿਰ ਸਾਈਡ 'ਤੇ ਸੀ। ਹੁਣ ਕਿਸਾਨ ਸੰਯੁਕਤ ਮੋਰਚਾ ਨੂੰ ਵੀ ਪਤਾ ਲੱਗ ਗਿਆ ਵੀ ਇਕੱਠਿਆਂ ਹੋਇਆਂ ਬਿਨਾਂ ਕੋਈ ਗੱਲ ਨਹੀਂ ਬਣਨੀ। ਅੱਗੇ ਸਾਰੀਆਂ ਯੂਨੀਅਨਾਂ ਆਪੋ ਆਪਣੇ ਤੌਰ 'ਤੇ ਕੋਈ ਸੰਘਰਸ਼ ਕਰਦੀਆਂ ਸੀ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਹੁਣ ਜਿਵੇਂ ਇਹਨਾਂ ਦੋ ਫੋਰਮਾਂ ਨੇ ਇਕੱਠੇ ਹੋ ਕੇ ਆ ਰੇਲ ਰੋਕੂ ਦਾ ਪ੍ਰੋਗਰਾਮ ਦਿੱਤਾ, ਇਸੇ ਤਰ੍ਹਾਂ SKM ਨੇ ਵੀ 23 ਤਰੀਕ ਨੂੰ ਆਪਦੇ ਪ੍ਰੋਗਰਾਮ DC ਦਫ਼ਤਰਾਂ ਦੇ ਧਰਨੇ ਅੱਗੇ ਦਿੱਤੇ ਹੈ। ਅੱਡੋ ਅੱਡੀ ਪ੍ਰੋਗਰਾਮ ਕਰ ਰਹੇ ਜੀ। ਅਖੀਰ ਨੂੰ ਸਾਨੂੰ ਇਕੱਠੇ ਹੋਣਾ ਹੀ ਪੈਣਾ, ਇਕੱਠੇ ਹੋਇਆਂ ਬਿਨਾਂ ਗੁਜ਼ਾਰਾ ਹੀ ਨਹੀਂ ਹੋਣਾ।